ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਲੌਕੀ ਦੀ ਸਬਜ਼ੀ। ਤੇ ਆਪਾਂ ਨੇ ਜੀ ਕੜਾਹੀ ਦੇ ਵਿੱਚ ਪਾ ਲਿਆ ਲਸਣ, ਪਾ ਲਿਆ ਪਿਆਜ਼, ਪਾ ਲਿਆ ਸਰ੍ਹੋਂ ਦਾ ਤੇਲ ਪਾਇਆ ਜੀ। ਆਪਾਂ ਜੀ ਤੜਕੇ ਨੂੰ ਭੁੰਨ ਲਾਂਗੇ। ਜੀ ਆਪਾਂ ਨੇ ਜੀ ਗੈਸ ਘੱਟ ਕਰਤਾ, ਆਪਾਂ ਇੱਕ ਦੋ ਮਿੰਟ ਲਈ ਢੱਕ ਕੇ ਪਕਾਵਾਂਗੇ, ਫਿਰ ਆਪਣਾ ਇਹ ਮਸਾਲਾ ਜੀ ਛੇਤੀ ਭੁੱਜ ਜੂਗਾ। ਹਾਂਜੀ, ਲਸਣ ਪਿਆਜ਼ ਜੀ ਆਪਣੇ ਬਰਾਊਨ ਹੋ ਚੁੱਕੇ ਹਨ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਮਸਾਲੇ। ਆਪਾਂ ਇਹਦੇ ਵਿੱਚ ਧਨੀਆ ਪਾਊਡਰ ਪਾ ਦਾਂਗੇ, ਥੋੜ੍ਹਾ ਜਿਹਾ ਜੀ ਗਰਮ ਮਸਾਲਾ ਪਾ ਦਾਂਗੇ, ਥੋੜ੍ਹੀ ਜਿਹੀ ਲਾਲ ਮਿਰਚ ਪਾ ਦਾਂਗੇ, ਥੋੜ੍ਹਾ ਜਿਹਾ ਜੀ ਆਪਾਂ ਨਮਕ ਪਾ ਰਹੇ ਹਾਂ। ਹਾਂਜੀ, ਡੇਢ ਕੁ ਚਮਚਾ ਜੀ ਆਪਾਂ ਨੇ ਹਲਦੀ ਦਾ ਪਾਇਆ। ਆਪਾਂ ਜੀ ਇਹਨਾਂ ਨੂੰ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਜੀ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਢੱਕ ਦਾਂਗੇ ਜੀ, ਢੱਕ ਕੇ ਪਕਾਵਾਂਗੇ। ਹਾਂਜੀ, ਮਸਾਲਾ ਆਪਣਾ ਤਿਆਰ ਆ ਜੀ। ਆਪਾਂ ਇਹਦੇ ਵਿੱਚ ਲੌਕੀ ਪਾ ਦਾਂਗੇ ਜੀ। ਆਪਾਂ ਜੀ ਮਸਾਲੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਿਹੜੇ ਆਪਣੇ ਘਰ ਦੇ ਕੱਦੂ ਹੁੰਦੇ ਨੇ ਜਾਂ ਲੌਕੀ ਹੁੰਦੀ ਆ ਜੀ, ਉਹਦੀ ਸਬਜ਼ੀ ਜੀ ਛੇਤੀ ਰਿੱਝ ਜਾਂਦੀ ਹੈ, ਖਾਣ 'ਚ ਵੀ ਸਵਾਦ ਬਣਦੀ ਹੈ ਜੀ। ਜਿਹੜੀ ਮੁੱਲ ਦੀ ਹੁੰਦੀ ਹੈ ਜੀ, ਉਹਨਾਂ ਤਾਂ ਰਿੱਝਣ ਦੇ ਵਿੱਚ ਬਹੁਤ ਟਾਈਮ ਲਾਉਂਦੀ ਹੈ ਜੀ, ਇੰਨੀ ਸਵਾਦ ਵੀ ਨਹੀਂ ਬਣਦੀ। ਆਪਾਂ ਜੀ ਇਹਨੂੰ ਢੱਕ ਦਾਂਗੇ। ਹਾਂਜੀ, ਆਪਾਂ ਜੀ ਸਬਜ਼ੀ ਨੂੰ ਇੱਕ ਵਾਰੀ ਵਿੱਚ ਚੈੱਕ ਕਰ ਲਾਂਗੇ। ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। ਆਪਾਂ ਨੇ ਜੀ ਉਹੀ ਪਾਣੀ ਪਾਇਆ ਸੀ ਜਿਹੜਾ ਤੜਕੇ ਦੇ ਵਿੱਚ ਪਾਇਆ ਸੀ, ਦੋ ਕੁ ਕੜਛੀ। ਆਪਾਂ ਇਹਨੂੰ ਢੱਕ ਦਾਂਗੇ, ਢੱਕ ਕੇ ਦੋ ਚਾਰ ਚਾਰ ਕੁ ਮਿੰਟ ਜੀ ਹੋਰ ਪਕਾ ਲੈਂਦੇ ਹਾਂ। ਹਾਂਜੀ, ਸਬਜ਼ੀ ਆਪਣੀ ਜੀ ਅੱਧ ਰਿੱਝੀ ਜਿਹੀ ਹੋ ਗਈ। ਆਪਾਂ ਜੀ ਇਹਦੇ ਵਿੱਚ ਇੰਨਾ ਕੁ ਥੋੜ੍ਹਾ ਜਿਹਾ ਪਨੀਰ ਪਾ ਦਾਂਗੇ।
ਹਾਂਜੀ, ਪਨੀਰ ਪਾ ਕੇ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਬਜ਼ੀ ਆਪਣੀ ਤਕਰੀਬਨ ਰਿੱਝੀ ਹੋਈ ਹੈ ਜੀ। ਥੋੜ੍ਹੇ ਜਿਹਾ ਪਨੀਰ ਪਾ ਕੇ ਥੋੜ੍ਹਾ ਜਿਹਾ ਹੋਰ ਰਿਝਾ ਲਾਂਗੇ ਦੋ ਕੁ ਮਿੰਟ ਲਈ, ਫਿਰ ਢੱਕ ਦਾਂਗੇ। ਦੋ ਤਿੰਨ ਕੁ ਮਿੰਟ ਢੱਕ ਕੇ ਪਕਾ ਲਾਂਗੇ। ਆਪਣਾ ਜਿਹੜਾ ਪਨੀਰ ਹੈ ਜੀ, ਉਹ ਵੀ ਚੰਗੀ ਤਰ੍ਹਾਂ ਰਿੱਝ ਜੂਗਾ। ਹਾਂਜੀ, ਸਬਜ਼ੀ ਜੀ ਆਪਣੀ ਬਣ ਕੇ ਤਿਆਰ ਆ। ਆਪਾਂ ਜੀ ਨਾਲ ਦੀ ਨਾਲ ਫੁਲਕੇ ਵੀ ਬਣਾ ਰਹੇ ਹਾਂ। ਹਾਂਜੀ, ਆਪਣੀ ਜੀ ਲੌਕੀ ਤੇ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਆਪਣੀ ਜੀ ਰੋਟੀ ਵੀ ਬਣ ਗਈ। ਆਪਾਂ ਜੀ ਸਬਜ਼ੀ ਨੂੰ ਕੌਲੀ ਦੇ ਵਿੱਚ ਸਰਵ ਕਰ ਰਹੇ ਹਾਂ। ਹਾਂਜੀ, ਬਹੁਤ ਵਧੀਆ ਜੀ ਆਪਣੀ ਸਬਜ਼ੀ ਬਣੀ ਹੈ, ਬਹੁਤ ਵਧੀਆ ਸ਼ਾਈਨਿੰਗ ਆਈ ਹੈ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।